ਹੈਲੋ ਗਾਇਸ, ਸਤਿ ਸ਼੍ਰੀ ਅਕਾਲ। ਕੱਲ Gurjass Vlogs ਵਾਲੇ ਵਲੌਗਰ ਖੇਤ ਵਿੱਚ ਗਏ ਤੇ ਉੱਥੇ ਮਿੱਟੀ ਨਾਲ ਬਹੁਤ ਖੇਡੇ। ਖੇਡਦੇ ਖੇਡਦੇ ਉਹਨਾਂ ਦੇ ਡੈਡੀ ਦਾ ਮੋਬਾਈਲ ਕੱਦੂ ਵਾਲੇ ਵਾਹਣ ਵਿੱਚ ਡਿੱਗ ਗਿਆ ਤੇ ਜਿਸ ਨੂੰ ਸਾਰੇ ਰਲ ਕੇ ਭਾਲ ਰਹੇ ਸੀ। ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰੋ ਜੀ ਤੇ ਵੇਖੋ ਵੀਡੀਓ ਕਿਵੇਂ ਮੋਬਾਈਲ ਭਾਲ ਰਹੇ ਆ।
ਚੜ੍ਹਦਾ ਚੰਦ ਅੱਜ ਕੱਦੂ ਕੀਤਾ ਦੀ।
ਤੇ ਅੱਜ ਡੈਡੀ ਹੁਣੇ ਕਰ ਰਹੇ ਸੀ ਕੱਦੂ। ਇਸ ਖੁਸ਼ੀ 'ਚ ਅਸੀਂ ਖਾਣ ਪੀਣ ਨੂੰ ਇੰਨਾ ਸਮਾਨ ਲੈ ਕੇ ਆਏ ਸੀ ਤੇ ਕੁਲਚੇ ਖਾਣ ਦੀ ਖੁਸ਼ੀ 'ਚ ਡੈਡੀ ਨੇ ਫੋਨ ਹੀ ਗਵਾਤਾ ਤੇ ਸਾਨੂੰ ਬਿਪਤਾ ਪਾਈ ਪਈ ਆ।
ਲਾਈਨ ਬਣਾ ਕੇ ਲੱਭੋ ਯਾਰ, ਐ ਥੋੜੀ ਫੋਨ ਲੱਭ ਜੂਗਾ।
ਲੱਭਾਂਗੇ।
ਅਸੀਂ ਇਹਦੇ ਜੀਰੀ ਲਾਇਆ ਕਿ ਫੋਨ ਲੱਭਣਾ ਲਾਈਨ ਬਣਾ ਕੇ?
ਇੰਨਾ ਬੁਰਾ ਹਾਲ, ਘੰਟਾ ਹੋ ਗਿਆ ਫੋਨ ਲੱਭਦੇ ਨੂੰ, ਹਜੇ ਕਿੱਥੇ ਲੱਭੀ, ਉੱਥੇ ਤੱਕ ਤਾਂ ਜਗ੍ਹਾ। ਦੁਖੀ ਹੋਏ ਪਏ ਆ। ਮੈਂ ਤਾਂ ਕਹਿੰਦੀ ਡਲਾ ਹੀ ਚੱਕ ਚੱਕ ਕੇ ਮਾਰੋ ਇਹਨਾਂ ਦੇ ਕਿਸੇ ਪਾਸੇ।
ਚੰਗੀ ਤਰੀਕੇ ਨਾਲ ਲੱਭੋ ਯਾਰ ਜੇ ਲੱਭਣਾਗਾ।
ਲੱਭੀ ਤਾਂ ਜਾਂਦੇ ਆ। ਦਿਹਾੜੀ ਤੇ ਲਿਓ, ਦਿਹਾੜੀ ਕਿੰਨੀ ਮਿਲੂਗੀ ਇਹ ਦੱਸੋ ਪਹਿਲਾਂ ਸਾਨੂੰ।
ਕੋਈ ਦਿਹਾੜੀ ਨਹੀਂ।
ਘੰਟਾ ਹੋ ਗਿਆ ਸਾਨੂੰ ਫੋਨ
ਦਿਹਾੜੀ ਡੈਡੀ ਦਾ 14-15,000 ਰੁਪਏ ਫੋਨ ਤੇ ਲਵਾਵਾਂਗੇ ਫਿਰ।
ਦਿਹਾੜੀ ਦੋ ਪਹਿਲਾਂ ਦੱਸੋ, ਅੱਧਾ ਹਿੱਸਾ ਸਾਡਾ।
ਜਿਹੜੀ ਮੰਮੀ ਤੋਂ ਪੈਣਗੀ ਉਹ।
ਫੋਨ ਲੱਭੋ ਬੰਦਿਆਂ ਵਾਂਗੂ। ਚਲੋ ਮੈਂ ਵੀ ਲਵਾਦਾ ਯਾਰ ਨਾਲ।
ਅੱਧੇ ਪੈਸੇ।